ਹਾਂਜੀ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਵੀ ਨਿਕਲ ਚੱਲੇ। ਵਿਆਹ ਵਾਲਿਆਂ ਦੀ ਅੱਜ ਪਾਰਟੀ ਆ, ਅੱਜ ਨਿਬੜ ਜੂਗਾ ਸਾਰਾ ਕੁਝ। ਤੇ ਬਾਕੀ ਦੇਖਦੇ ਆ ਅੱਜ ਕੀ ਕੁਛ ਹੈ ਜੀ ਉੱਥੇ, ਸਿਸਟਮ ਬਣਾਇਆ ਹੋਇਆ ਇਹਨਾਂ ਨੇ। ਹਾਂਜੀ, ਤਿਆਰ ਹੋ?
ਤਿਆਰ, ਫੁੱਲ।
ਫੁੱਲ ਤਿਆਰ ਅੱਜ। ਇਹ ਦੋ ਦੋ ਸੂਟ ਰੱਖਦੀਆਂ ਨੇ, ਇੱਕ ਜਾ ਕੇ ਬਦਲ ਲੈਂਦੀਆਂ ਨੇ।
ਨਹੀਂ।
ਇਹ ਲੇਡੀਜ਼ ਹਾਂ।
Chairman ਵਾਰੀ ਜਾਂਦੇ ਹੋਗੇ। ਆ ਤਾਂ ਮੇਰਾ ਦੁਪੱਟਾ, ਮੈਂ ਠੰਡ ਲੱਗੀ ਲੈ ਲੂੰਗੀ।
ਅੱਛਾ, ਅੱਛਾ।
ਹਾਂ, ਕੋਟੀ ਆ ਗਈ।
ਹਾਂ, ਹਾਂ।
ਦੋ ਨਾ ਕਿਤੇ ਮੈਂ ਚਾਰ।
ਤੇ ਬਾਕੀ ਚਲੋ ਦੇਖਦੇ ਆਂ ਜੀ, ਸਫ਼ਰ ਬਹੁਤ ਲੰਬਾ ਤੇ ਹੋ ਵੀ ਲੇਟ ਗਈ ਅੱਜ, ਤੇ ਕਾਫੀ ਲੇਟ ਆ ਅੱਜ। ਬੰਦੇ ਆ ਗਏ ਸੀ ਘਰੇ ਮਿਲਣ ਵਾਲੇ, ਉਹਨਾਂ ਨੂੰ ਵੀ ਜ਼ਰੂਰੀ ਸੀ। ਲਓ ਜੀ, ਪਹੁੰਚ ਚੁੱਕੇ ਆਪਾਂ ਪੈਲਸ ਦੇ ਵਿੱਚ ਪਾਰਟੀ ਤੇ। ਸ਼ਾਹੀ ਬਾਗ ਪੈਲਸ ਆ। ਕਿੱਧਰ ਲੰਘ ਗਿਆ ਨਾ ਗੱਡੀ ਲੈ ਕੇ?
ਅੱਗੇ ਹੀ ਲੰਘਿਆ ਹੋਣੀ ਆ।
ਪਾਰਕਿੰਗ ਕਾਫੀ ਵੱਡਾ ਪੈਲਸ ਵੀ, ਹਨਾ?
ਦੇਖਣ ਤਾਂ ਬਹੁਤ ਜ਼ਿਆਦਾ, ਤਾਂ ਬਹੁਤ ਵੱਡਾ ਲੱਗ ਰਿਹਾ।
ਹਾਂ, ਇਹ ਤੀ ਪਾਰਕਿੰਗ ਇੱਧਰ ਦੇ।
ਅੱਗੇ ਕਰ ਲਾਂਗੇ, ਅੱਗੇ।
ਕਿੱਧਰ?
ਤਾਂ ਨਹੀਂ ਜਗ੍ਹਾ ਇੱਧਰ ਤਾਂ ਉੱਧਰ ਹੀ ਹੋਊ ਕਿਤੇ, ਖਾਲੀ ਨਹੀਂ ਲੱਗਦੀ। ਹਾਂ, ਹਾਂ।
ਸਿਰੇ ਹੀ ਲਾ ਦਿੰਦੇ ਆ। ਇਕੱਠ ਤਾਂ ਬਹੁਤ ਹੋ ਗਿਆ ਆਪਣੇ ਆਉਣ ਤੋਂ ਪਹਿਲਾਂ, ਹਨਾ?
ਲੇਟ ਹੋ ਗਏ ਆਪਾਂ।
ਚਲੋ ਹੁਣ ਕੀ ਕਰ ਸਕਦੇ ਆ। ਤੁਹਾਡੇ ਹੀ ਸ਼ਹਿਰ 'ਚ ਜਾਮ ਸੀ ਭਾਈ। ਸ਼ਾਹੀ ਬਾਗ Tohana. ਚੱਕ ਕੇ ਫੇਰ ਪਰੇ ਨੂੰ ਕਰ ਲਿਆ।
ਹੋਰ ਆ ਜਾ।
ਕੀ ਕਰੀਏ?
ਉਹ ਨੰਬਰਦਾਰ।
ਬੁੜਿਆਂ ਮੈਂ ਬੈਠ
ਗਿਆ। ਹਾਂ, ਉੱਤਮ ਸਿੰਘ। ਉਹ ਸੁੱਖ ਸਾਂਦ ਆ? ਆ ਤੈਨੂੰ ਕੌਫੀ ਪਿਲਾਵਾਂ। ਉਹ ਠੀਕ, ਸੁੱਖ ਸਾਂਦ ਆ? ਨਾ ਕੇ ਹੋ ਗਿਆ, ਕਹਿ ਰਹੇ ਆ? ਨਾ ਬਚਾਓ ਤਾਂ ਹੋ ਗਿਆ, ਚੱਲ ਗੱਡੀ ਗੁੱਡੀ ਕਿੱਧਰ ਹੈ?
80 ਤੋਂ ਤਾਂ ਸਾਰਾ ਉੱਤੇ ਹੀ ਹੈ।
ਇੱਧਰ ਇੱਧਰ ਨੂੰ ਜ਼ਿਆਦਾ ਜੀ ਬੁਢਲਾਡੇ ਕਿ ਨਹੀਂ ਹੈ?
ਬਹੁਤ ਠੀਕ ਆ।
ਨਾ, ਆਪਣੇ ਨੂੰ ਤਾਂ ਨਹੀਂ ਕਿਤੇ ਆ ਹੈਗਾ ਰਤੀਏ ਸਾਈਡ ਤੇ 90 90।
ਲੱਖ ਰੁਪਏ।
ਹੋਊਗਾ ਲੱਖ।
ਨਹੀਂ।
ਆਪਣੇ ਤਾਂ 65,000 ਆ।
ਨਾ, ਇਹ ਰਤੀਆ ਸਾਈਡ ਹੈਗਾ, ਲੱਖ ਰੁਪਏ।
ਲੱਖ ਰੁਪਏ ਹੈ, ਲੱਖ ਰੁਪਏ।
ਹਾਂ ਹਾਂ।
ਮੈਂ ਉਹੀ ਕਹਿ, ਮੈਂ ਨਾ ਉੱਥੇ ਜਾ ਕੇ ਪੁੱਛਿਆ ਜੀ, ਮੈਂ ਵੀ ਤੁਸੀਂ ਕੀ ਕਹਿੰਦਾ ਜੀਰੀ ਕਣਕ।
ਮਹਾਰਾਜ 40 ਨਹੀਂ ਦਿੰਦੇ।
ਮੈਂ ਕਿਹਾ ਫਿਰ ਕੱਢਦੇ ਕੀ ਹੋ ਤੁਸੀਂ? ਕਹਿੰਦਾ 37 37, 40 40 ਕੁਇੰਟਲ ਨਿਕਲਦੇ ਨੇ। ਮੈਂ ਕਿਹਾ ਫੇਰ ਵੀ ਨਹੀਂ ਪੂਰਾ ਹੁੰਦਾ ਸਾਲਾ।
ਹਾਂ, ਉਹ ਐ ਵੀ ਤੇਲ ਬਹੁਤ ਦਿੰਦੀਆਂ ਨੇ।
ਕਹਿੰਦਾ ਨਹਿਰੀ ਪਾਣੀ ਲੱਗਦਾ। ਮੈਂ ਕਿਹਾ ਨਹਿਰੀ ਪਾਣੀ ਨੂੰ ਦੱਸ ਕੇ ਸਮਾਂ ਭੈਣ ਜੋ ਸੋਨਾ ਹੈ।
ਪਾਣੀ ਦਾ ਚੱਲ ਜਿਹੜਾ ਦੂਜਾ ਇੱਕ ਨੰਬਰ ਹੈ, ਉਹ ਵੀ ਤਾਂ
ਨਾ, ਨਹਿਰੀ ਵਧੀਆ ਪਾਣੀ ਆ ਵੈਸੇ।
ਐਂ ਤਾਂ ਮੰਨਦੇ ਆ, ਪਰ ਜਿਵੇਂ ਹੁਣ ਸਾਡੇ ਵਾਲੇ ਬੋਰਾਂ ਵਾਲੇ ਪਾਣੀ 'ਚ ਊਸ਼ਾ ਜੀ ਦੀ ਹੁੰਦੀ ਆ ਵਧੀਆ ਹੱਸ ਕੇ, ਉਹਦੇ ਨਾਲ ਕੋਈ ਦਿੱਕਤ ਨਹੀਂ। ਉਹ ਐਂ ਲੱਗ ਜੇ ਚਲੋ ਠੀਕ ਹੈ, ਜਿੱਥੇ ਊਸ਼ਾ ਜਿਵੇਂ ਹੱਸ ਕੇ ਹੁੰਦੀ ਹੈ, ਉਹਦਾ ਪਾਣੀ ਵਧੀਆ ਚਾਹੇ।
ਅੱਜ ਤੋਂ ਨਾ ਜੀ ਮੈਂ ਘੱਟੋ ਘੱਟ ਮੈਨੂੰ ਲੱਗਦਾ 3 ਸਾਲ ਪਹਿਲਾਂ ਗਿਆ ਸੀ ਮੈਂ ਲਹਿਰੇ ਗਾਗੇ ਕਿ ਨਹੀਂ ਗਿਆ ਸੀ ਮੈਂ।
ਲਹਿਰੇ ਗਾਗੇ ਕਹਿੰਦਾ ਘੱਟ ਹੈ ਹਲੇ।
ਨਾ, ਉਹ ਲੱਖ ਰੁਪਏ।
ਕਿਹੜੀ?
ਪਾਸੇ ਦੀ ਸਾਈਡ।
ਨਹੀਂ, ਨਹੀਂ।
ਠੀਕ ਹੈ।
ਠੀਕ ਹੈ।
ਇਸੇ ਲਈ।
ਲਓ ਜੀ, ਕਰਤੀ ਆਪਣਾ ਘਰ ਵਾਪਸੀ ਦੀ ਤਿਆਰੀ। ਤੇ ਟਾਈਮ ਹੋ ਗਿਆ ਜੀ, 5 ਵੱਜ ਗਏ ਸ਼ਾਮ ਦੇ। ਤੇ ਸਾਰੀ ਪੂਰੀ ਆਪਾਂ ਨੇ ਪਾਰਟੀ ਅਟੈਂਡ ਕਰਕੇ, ਆ ਜਾਓ ਜੀ, ਆ ਜਾਓ, ਤੇ ਫੇਰ ਖਹਿੜਾ ਛੱਡਿਆ।
ਕੀ ਹੋ ਗਿਆ?
ਤੇ ਲਓ, ਇਹ ਵੀ ਵਿਆਹ
ਹੋ ਗਿਆ ਕੰਪਲੀਟ।
ਤੇ 3 ਦਿਨਾਂ ਦਾ ਵਿਆਹ ਸੀ ਇਹ, ਪੂਰਾ ਹੋ ਗਿਆ। ਔਰ ਪੂਰਾ ਹੀ ਆਪਾਂ ਨੇ ਦੇਖਿਆ ਸਾਰਾ ਕੰਪਲੀਟ, ਤੇ ਕੋਈ ਕਸਰ ਨਹੀਂ ਛੱਡੀ ਜੀ, ਕੋਈ ਉਲਾਂਭਾ ਨਹੀਂ ਛੱਡਿਆ ਅਗਲੇ ਦਾ। 3 ਦਿਨ ਦਾ ਵਿਆਹ ਸੀ, ਤਿੰਨੇ ਦਿਨ ਆਏ ਸੀ। ਹੈਂ?
ਭੈਣ ਨਾਲ ਪ੍ਰੋਮਿਸ ਕੀਤਾ ਸੀ ਵੀ ਆਵਾਂਗੇ ਸਾਰਾ ਪ੍ਰੋਗਰਾਮ।
ਹਾਂ, ਭੈਣ ਨੂੰ ਆਪਾਂ ਨੇ ਪ੍ਰੋਮਿਸ ਕੀਤਾ ਸੀ ਵੀ ਤੁਹਾਡੇ ਬੇਟੇ ਦੇ ਵਿਆਹ ਤੇ ਅਸੀਂ, ਉਹ ਕਹਿੰਦੀ ਵੀ ਸਾਰੇ ਦਿਨ ਆਣਾ ਜਿੰਨੇ ਦਿਨਾਂ, 3 ਦਿਨਾਂ ਦਾ ਵਿਆਹ, ਤੇ ਅਸੀਂ ਸਾਰੇ ਦਿਨੇ ਪਹੁੰਚੇ। ਤੇ ਬਹੁਤ ਹੀ ਵਧੀਆ ਪਾਰਟੀ ਰਹੀ ਅੱਜ ਦੀ ਵੀ। ਤੇ ਅੱਜ ਇਕੱਠ ਕਾਫੀ ਸੀ ਵੈਸੇ ਹਨੀ।
ਹਾਂ, ਅੱਜ ਜ਼ਿਆਦਾ ਸੀ।
ਹਾਂ, ਵਿਆਹ ਵਾਲੇ ਦਿਨ ਤਾਂ 200 ਬੰਦਾ ਹੀ ਸੀ, ਅੱਜ ਤਾਂ ਹੈਗਾ ਸੀ 500 ਦੀ ਗੈਲਰਿੰਗ। ਪਰ ਅੱਜ ਅਸੀਂ ਲੇਟ ਹੋ ਗਏ, ਥੋੜ੍ਹਾ ਜਿਹਾ ਜਾਮ ਲੱਗ ਗਿਆ ਟੋਹਾਣੇ ਸ਼ਹਿਰ ਦੇ ਵਿੱਚ, ਤਾਂ ਕਰਕੇ ਅਸੀਂ ਲੇਟ ਹੋ ਗਏ ਜੀ।